ਬੱਚਿਓ, ਨਵੋਦਿਆ ਵਿਦਿਆਲਿਆ ਦੀ ਤਿਆਰੀ ਲਈ ਇੱਕ ਸਵਾਲ। 800 ਰੁਪਏ ਤੇ 5% ਸਾਲਾਨਾ ਦਰ ਨਾਲ 5 ਸਾਲ ਦਾ ਵਿਆਜ ਪਤਾ ਕਰੋ। ਅਸੀਂ ਇੱਥੇ ਪਤਾ ਕੀ ਕਰਨਾ ਹੈ? ਵਿਆਜ। ਹੁਣ ਇਹਨੂੰ ਅਸੀਂ ਹੱਲ ਕਰਦੇ ਹਾਂ। 800 ਰੁਪਿਆ ਮੂਲਧਨ, ਪ੍ਰਿੰਸੀਪਲ। ਉਸ ਤੋਂ ਬਾਅਦ ਹੈ ਦਰ। ਦਰ ਦਾ ਭਾਵ ਰੇਟ, ਕਿਸ ਰੇਟ ਤੇ ਸਾਨੂੰ ਇਹ ਮਿਲੇਗਾ? 5%। ਸਮਾਂ, ਟਾਈਮ 5 ਸਾਲ। ਹੁਣ ਅੱਗੇ ਕੀ ਹੈ? ਵਿਆਜ ਪਤਾ ਕਰੋ। ਅਸੀਂ ਪਤਾ ਕੀ ਕਰਨਾ ਹੈ? ਵਿਆਜ। ਇਹ ਸਾਡੇ ਕੋਲ ਹੈ ਨਹੀਂ। ਇਹਦਾ ਫਾਰਮੂਲਾ ਕੀ ਹੈ? ਵਿਆਜ ਦਾ ਫਾਰਮੂਲਾ ਹੈ ਮੂਲਧਨ ਗੁਣਾ ਦਰ ਗੁਣਾ ਸਮਾਂ ਬਟਾ 100। ਹੁਣ ਅਸੀਂ ਇਹਨੂੰ ਹੱਲ ਕਰਦੇ ਹਾਂ। ਮੂਲਧਨ ਕਿੰਨਾ ਹੈ? 800 ਰੁਪਇਆ। ਦਰ ਕਿੰਨੀ ਹੈ? 5%। ਸਮਾਂ ਕਿੰਨਾ ਹੈ? 5 ਸਾਲ। ਬਟਾ ਆ ਗਿਆ 100। ਹੁਣ ਦੇਖੋ, 0 ਨਾਲ 0 ਕੱਟੀ ਗਈ, 0 ਨਾਲ 0 ਕੱਟੀ ਗਈ। ਹੁਣ ਇੱਥੇ ਬਚਿਆ ਆਪਣੇ ਕੋਲ 8 ਗੁਣਾ 5 ਗੁਣਾ 5। 8 ਪੰਜਾ 40, 40 ਪੰਜਾ 200। ਤਾਂ ਵਿਆਜ ਹੋਏਗਾ, ਉੱਤਰ ਹੈ ਵਿਆਜ ਬਰਾਬਰ 200 ਰੁਪਇਆ। ਇਹ ਹੈ ਜੀ ਉੱਤਰ ਆਪਣਾ।